ਲਓ ਵੀ ਦੋਸਤੋ, ਆਪਾਂ ਤਾਂ ਹਲੇ ਕਣਕਾਂ ਨਹੀਂ ਵੱਢੀਆਂ, ਇੱਧਰ ਸੱਠੇ ਝੋਨੇ ਦੀ ਤਿਆਰੀ ਵੀ ਕਰੀ ਜਾਂਦੇ। ਦੇਖੋ, ਪਨੀਰੀ ਬੀਜਣੀ ਇਹਨਾਂ ਨੇ। ਇਹਨੂੰ ਛੱਟਾ ਹੀ ਦੇ ਦੇਣਾ ਏਦਾਂ?
ਬਸ ਬਸ, ਛੱਟਾ ਲੱਗਾ ਦੇਣ।
ਠੀਕ ਹੈ। ਇਹ ਕਿੰਨੇ ਕੁ ਦਿਨਾਂ 'ਚ ਤਿਆਰ ਹੋ ਜਾਂਦੀ ਪਨੀਰੀ?
ਬਸ ਕਣਕ ਤੋਂ ਵਧੀਆ ਹੋ ਜਾਣੀ। ਅਰੇ ਉਹ ਮੈਂ 20-25 ਦਿਨ ਲੱਗ ਜਾਣੇ। ਅਜੇ ਮਤਲਬ 20-25 ਦਿਨ ਕਣਕ ਵੱਢਣੀ ਜਾਣੀ।
ਹਾਂ, ਮਹੀਨਾ ਖੰਡ ਤਾਂ ਲੱਗ ਹੀ ਜਾਣਾ। ਲੋ ਵੀ ਇਹਨਾਂ ਨੇ ਤਾਂ ਇਦਾਂ ਹੀ ਛੱਟਾ ਦੇ ਦੇਣਾ ਤੇ ਕਣਕਾਂ ਤੋਂ ਬਾਅਦ ਇਹਨਾਂ ਨੇ ਫਿਰ ਨਾਲ ਹੀ ਝੋਨਾ ਸ਼ੁਰੂ ਕਰ ਦੇਣਾ ਜੀ। ਇੱਥੇ ਮਸ਼ੀਨ ਦਾ ਸੀਜ਼ਨ ਦੋ ਵਾਰੀ ਲੱਗ ਜਾਂਦਾ ਝੋਨੇ ਦਾ ਜੀ। ਉੱਧਰ ਖੜ੍ਹੀ ਆ ਜੀ ਮਸ਼ੀਨ। ਬਸ ਕਟਰ ਦਾ ਕੰਮ ਹੋ ਗਿਆ ਆ, ਬਸ ਥੋੜ੍ਹਾ ਹੀ ਰਹਿ ਗਿਆ ਆ। ਬਸ ਰੀਲ ਦੀ ਸੈਟਿੰਗ ਜਿਹੀ ਕਰਨੀ ਹੈ ਤੇ ਉਸ ਤੋਂ ਬਾਅਦ ਫਿਰ ਚੱਲਾਂਗੇ ਪੰਜਾਬ ਨੂੰ। ਇੱਥੇ ਅੱਜ ਧੁੰਦ ਇੱਥੇ ਵੀ ਬਹੁਤ ਪਈ, ਨਹੀਂ ਤੇ ਅੱਗੇ ਤਾਂ ਮੌਸਮ ਬਿਲਕੁਲ ਸਾਫ਼ ਹੀ ਨਿਕਲਦਾ ਸੀ ਸੁਬਹ ਸੁਬਹ। ਲੋ ਵੀ ਇਕੱਲਾ ਹੈਵਲ ਹੀ ਰਹਿ ਗਿਆ ਜੀ ਫਿੱਟ ਕਰਨ ਵਾਲਾ, ਬਾਕੀ ਤਾਂ ਹੋ ਗਿਆ ਜੀ ਸਾਰਾ ਕੰਮ। ਜੀ ਲਾਓਗੇ, ਉਹ ਕਦੋਂ ਲਾਓਗੇ?
ਉਹ ਜੀ ਮਤਲਬ ਉਹ ਲਾਵਾਂਗੇ ਤੁਹਾਡੇ ਨਾਲ ਹੀ। ਬਸ ਥੋੜ੍ਹੀ ਜਿਹੀ ਲੇਟ ਹੀ
ਅੱਛਾ ਅੱਛਾ। ਇੱਧਰ ਜ਼ਿਆਦਾ ਝੋਨਾ ਕਿਹੜਾ ਲੱਗਦਾ, ਕੀ ਨਾਂ ਕੀ ਝੋਨੇ ਦਾ?
ਅਸੀਂ ਲਾਉਂਦੇ ਆਂ ਹਾਈਬ੍ਰਿਡ ਜਿਹਾ ਝੋਨੇ।
ਅੱਛਾ ਅੱਛਾ ਜੀ।
ਹਾਂ, 6444 ਹੋਇਆ, 72 76 1। ਅੱਛਾ, 6444 ਲਾਉਂਦੇ ਜੀ। 6444 ਝੋਨਾ ਵਾ 8-9 ਕੁਇੰਟਲ ਤੱਕ ਨਿਕਲਦਾ।
ਠੀਕ ਠੀਕ ਹੈ।
ਉਹ ਮਤਲਬ ਅਸੀਂ ਹਾਈਬ੍ਰਿਡ ਲਾਉਂਦੇ, ਮਹਿੰਗੇ ਜ਼ਿਆਦੇ ਆ, 300-300 ਰੁਪਏ ਕਿੱਲੋ।
ਨਹੀਂ ਤੇ ਇਹ ਸੱਠਾ ਝੋਨਾ ਤੁਸੀਂ ਕਿੰਨੇ ਕਿੱਲੇ ਲਾਉਣਾ ਹੁਣ?
ਇਹ ਤਾਂ ਅਸੀਂ ਥੋੜ੍ਹਾ ਹੀ ਲਾਉਣਾ, ਇਹ ਤੇ ਇਹੋ ਅਸੀਂ ਲਾਉਣਾ 4 ਕਿੱਲੇ, ਕਿਉਂਕਿ ਉਹ ਝੋਨਾ ਲਾਉਣ 'ਚ ਫਿਰ ਲੇਟ ਹੋਣਾ, ਇੰਨਾ ਮੈਂ ਲਵਾ ਦੇਣਾ, ਇੰਨਾ ਤੇ ਆਪਦਾ ਮਤਲਬ ਮਸ਼ੀਨ ਤੇ ਹੀ ਰਹਿਣਾ ਵਾ।
ਆਹੋ, ਇਹ ਤਾਂ ਹੈ।
ਜ਼ਿਆਦਾ ਪਿਛਲੇ ਸਾਲ ਜ਼ਿਆਦਾ ਲਾ ਬੈਠੇ ਆਂ, ਮੁੜ ਕੇ ਖਿਲਾਰਾ ਬੜਾ ਵੱਡਾ ਪੈ ਗਿਆ। ਉੱਧਰ ਜਿੰਨੇ ਪਲਾਟ ਆ, ਉਹ ਸਭ
ਨਹੀਂ ਤੇ ਨਦੀ 'ਚ ਵੀ ਝੋਨਾ ਲਾਉਂਦੇ ਸੀ ਕਿ ਨਹੀਂ ਉਦੋਂ ਬਾਅਦ?
ਉੱਥੇ ਇਸ ਤਰ੍ਹਾਂ ਪਈ ਰਹਿਣਾ।
ਉਦੋਂ ਮੰਨ ਕੇ ਚਲੋ ਵੀ ਬਾਅਦ 'ਚੋਂ ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ ਨੇ।
ਬਸ ਉੱਥੇ ਪਈਆਂ ਰਹਿਣੀਆਂ ਵਾ, ਫਿਰ ਅਸੀਂ ਉਦਣ ਹੀ ਜਾਣਾ ਜਦੋਂ ਬਿਲਕੁਲ ਮਤਲਬ ਬੀਜਣੀ ਹੋਈ ਤੇ ਇੱਕ ਪਾੜ ਪਾ ਕੇ ਤੇ ਬਾਅਦ ਦੂਜੀ ਨੂੰ ਦੇ ਕੇ ਛੱਟਾ ਮਾਰ ਕੇ ਸੁਹਾਗਾ ਸੁਹਾਗਾ।
ਨਹੀਂ ਤੇ ਨਦੀ 'ਚ ਇਕੱਲੀ ਕਣਕ ਹੀ ਬੀਜਦੇ ਜੇ?
ਕੱਲ੍ਹ ਹੀ ਕਣਕ। ਸਭ ਮੁਲਕ ਨੇ ਕਣਕ ਹੀ ਬੀਜੀ।
ਠੀਕ, ਠੀਕ ਹੈ।
ਹਾਂਜੀ, ਕਣਕ ਹੀ ਬੀਜਣੀ ਉੱਥੇ। ਉੱਥੇ ਕਣਕ ਤੇ ਥੋੜ੍ਹੀ ਨਹੀਂ ਹੁੰਦੀ, ਮਸ਼ੀਨ ਮਤਲਬ ਰੱਜ ਕੇ ਚੱਲਦੀ ਉੱਥੇ ਹੀ। ਕਿਸੇ ਨੇ 20 ਕਿੱਲੇ ਬੀਜੀ, ਕਿਸੇ ਨੇ 50 ਕਿੱਲੇ ਬੀਜੀ, ਕਿਸੇ ਨੇ 70 ਕਿੱਲੇ ਬੀਜੀ।
ਤੇ ਇੱਥੇ ਠੇਕਾ ਵੈਸੇ ਕੀ ਚੱਲਦਾ ਉੱਥੇ?
ਠੇਕਾ ਨਹੀਂ ਉੱਥੇ ਹੈਗਾ, ਅਸੀਂ ਪੈਲੀਆਂ ਲਈਆਂ, ਅਸਲੀ ਗੱਲ ਕਰੀਏ, ਸਾਡੀਆਂ ਚੱਲਦੀਆਂ ਬਹੁਤ ਚਿਰ ਤੋਂ ਹਿੱਸੇ ਤੇ, ਜੋ ਹੁੰਦਾ ਉਹ ਦੇ ਦਈਦਾ।
ਅੱਛਾ।
ਬਾਕੀ ਜਿਹੜੀਆਂ ਲੋਕਾਂ ਨੇ ਲਈਆਂ, ਉਹ ਕਿਸੇ ਨੇ 20 ਕਿੱਲੋ ਤੇ ਲਈ, ਕਿਸੇ ਨੇ 25 ਕਿੱਲੋ ਲਈ, ਕਿਸੇ ਨੇ 30 ਕਿੱਲੋ ਤੇ ਲਈ।
ਠੀਕ, ਠੀਕ, ਠੀਕ।
ਹਾਂ, ਜੇ ਤੁਸੀਂ ਲਓ ਜਿਸ ਤਰ੍ਹਾਂ ਪੈਲੀ ਤੇ ਮਤਲਬ ਤੁਹਾਡੀ ਗੱਲਬਾਤ ਇੱਕ ਤਰ੍ਹਾਂ ਹੋ ਜਾਂਦੀ ਆ, ਤੇ ਮਤਲਬ ਅਸੀਂ ਇੱਕ ਸਾਲ ਫ੍ਰੀ ਬੀਜਾਂਗੇ, 2 ਸਾਲ, ਫਿਰ ਤੁਹਾਨੂੰ ਅਸੀਂ ਜੋ ਪੈਲੀ ਬਣ ਜੂ, ਫਿਰ ਤੁਹਾਨੂੰ ਕਰ ਲਾਂਗੇ।